ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਦੀਪ ਕੌਰ। ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਦੇਖਾਂਗੇ Discount ਵਾਲੇ ਵਰਕ ਵਾਲੇ ਬਹੁਤ ਸੋਹਣੇ ਸੂਟ ਹੋਣਗੇ। ਆਓ ਦੇਖਦੇ ਹਾਂ ਅੱਜ ਦੇ ਇਹ Discount ਵਾਲੇ ਸੂਟ। ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋਗੇ। ਆਓ ਦੇਖਦੇ ਹਾਂ ਅੱਜ ਦੇ ਇਹ ਵਾਲੇ ਸੂਟ। ਹਾਂਜੀ, ਇਹ ਆ ਗਿਆ ਜੀ ਪਹਿਲਾ ਸੂਟ, ਕ੍ਰਸ਼ ਟਿਸ਼ੂ ਦੇ ਉੱਪਰ ਹੈ, ਪਿਓਰ ਕ੍ਰਸ਼ ਟਿਸ਼ੂ ਸਟੱਫ ਰਹੂਗਾ, ਬਿਲਕੁਲ ਲਾਈਟ ਵੇਟ ਸੌਫਟ ਸਟੱਫ ਹੈਗਾ। ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਜੀ, ਆਰੀ ਵਰਕ ਰਹੂਗਾ ਘੇਰੇ ਦੇ ਉੱਪਰ, ਸਲੀਵਸ ਦੇ ਉੱਪਰ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਆਪਣਾ ਰੈਡੀ ਹੋਏਗਾ, ਫੁੱਲੀ ਆਰੀ ਵਰਕ ਦੇ ਵਿੱਚ ਹੈਗਾ। ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਇਹਦੇ ਨਾਲ ਤੁਸੀਂ ਮਲਟੀ ਕਲਰ ਦਾ ਦੁਪੱਟਾ ਰੈਡੀ ਕਰਵਾ ਸਕਦੇ ਹੋਗੇ। ਪ੍ਰਾਈਸ ਰਹੂਗਾ ਜੀ ਛੱਬੀ ਸੌ ਪੰਜਾਹ। ਸਟੱਫ ਬਹੁਤ ਹੀ ਜ਼ਿਆਦਾ ਫਾਈਨ ਰਹੂਗਾ, ਕਲਰ ਵੀ ਬਹੁਤ ਸੋਹਣਾ ਹੈਗਾ ਕ੍ਰਸ਼ ਟਿਸ਼ੂ ਦੇ ਵਿੱਚ। ਹਾਂਜੀ, ਇੱਕ ਇਹ ਸੂਟ ਆ ਗਿਆ ਸ਼ਿਮਰ ਦੇ ਵਿੱਚ, ਬਾਟਮ ਆ ਗਈ, ਮੈਚਿੰਗ ਸੂਟ ਹੈ, ਬਹੁਤ ਸੋਹਣਾ ਸਟੱਫ ਰਹੂਗਾ। ਸ਼ਿਮਰ ਦੇ ਵਿੱਚ ਹੈ ਸਟੱਫ, ਬਾਂਦਨੀ ਪ੍ਰਿੰਟ ਦੇ ਵਿੱਚ ਰਹੂਗਾ। ਸ਼ਰਟ ਦੇ ਫਰੰਟ ਘੇਰੇ ਦੇ ਉੱਪਰ ਵਰਕ ਆ ਜਾਊਗਾ, ਫਰੰਟ ਘੇਰੇ ਦੇ ਉੱਪਰ ਆ ਜਾਊਗਾ, ਬੈਕ ਘੇਰੇ ਦੇ ਉੱਪਰ ਆ ਜਾਊਗਾ। ਬੈਕ ਘੇਰੇ ਦੇ ਉੱਪਰ ਵੀ ਸੇਮ ਵਰਕ ਰਹੂਗਾ, ਸਲੀਵਸ ਦੇ ਉੱਪਰ ਵੀ ਆ ਜਾਊਗਾ। ਟਿਸ਼ੂ ਦਾ ਆਪਾਂ ਪੈਚ ਲਗਾ ਕੇ ਇਹਦੇ ਉੱਪਰ ਮਿਰਰ ਵਰਕ ਕੀਤਾ ਗਿਆ, ਬਹੁਤ ਸੋਹਣਾ ਕੰਮ ਹੈਗਾ। ਸਲੀਵਸ ਦੇ ਉੱਪਰ ਵੀ ਆਊਗਾ। ਪ੍ਰਾਈਸ ਰਹੂਗਾ ਜੀ ਪੱਚੀ ਸੌ। ਇਸ ਤੋਂ ਨੈਕਸਟ ਆਪਣੇ ਕੋਲੇ ਆ ਗਿਆ ਜੀ ਪੇਪਰ ਸਿਲਕ ਦੇ ਵਿੱਚ, ਸਟੱਫ ਬਹੁਤ ਸੋਹਣਾ ਹੁੰਦਾ ਹੈਗਾ, ਬਹੁਤ ਸੋਹਣਾ ਵਰਕ ਹੋਇਆਗਾ। ਹਾਂਜੀ, ਸ਼ਰਟ ਦੇ ਫਰੰਟ ਤੇ ਬਹੁਤ ਸੋਹਣਾ ਵਰਕ ਹੋਇਆ। ਇਹ ਸਟੱਫ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ, ਕਲਰ ਬਹੁਤ ਸੋਹਣਾ ਹੈਗਾ। ਸ਼ਰਟ ਦੇ ਫਰੰਟ ਉੱਤੇ ਵਰਕ ਆ ਗਿਆ, ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਸੋਲਾਂ ਸੌ ਪੰਜਾਹ। ਹਾਂਜੀ, ਇੱਕ ਇਹ ਆ ਗਿਆ ਆਪਣਾ ਪੇਪਰ ਸਿਲਕ ਦੇ ਵਿੱਚ, ਬਹੁਤ ਸੋਹਣਾ ਵਰਕ ਹੋਇਆਗਾ, ਸਟੱਫ ਬਹੁਤ ਫਾਈਨ ਰਹੂਗਾ। ਸ਼ਰਟ ਦੇ ਫਰੰਟ ਤੇ ਤਿੰਨ ਫਲਾਰ ਆ ਜਾਣਗੇ, ਨੀਚੇ ਘੇਰ ਤੇ ਆਜੂ, ਹਿੱਪ ਤੇ ਆਜੂ, ਇੱਕ ਆਪਣਾ ਨੈਕ ਕੋਲ ਆ ਜਾਏਗਾ। ਸਲੀਵਸ ਦੇ ਉੱਪਰ ਆ ਜਾਣਗੇ, ਸਲੀਵਸ ਦੇ ਉੱਪਰ ਆ ਜਾਏਗਾ ਇੱਕ ਇੱਕ ਫਲਾਰ, ਇੱਕ ਬਾਟਮ ਤੇ ਆ ਜਾਏਗਾ ਇੱਕ ਇੱਕ ਫਲਾਰ। ਪ੍ਰਾਈਸ ਰਹੂਗਾ ਜੀ ਬਾਰਾਂ ਸੌ ਪੰਜਾਹ।
ਹਾਂਜੀ, ਇੱਕ ਪੇਪਰ ਸਿਲਕ ਦੇ ਵਿੱਚ ਆਪਣੇ ਕੋਲ ਇਹ ਵਾਲਾ ਸੂਟ ਆਇਆਗਾ। ਇਹ ਵਾਲੇ ਸੂਟ ਦੇ ਉੱਪਰ ਹੈ ਵਰਕ, ਘੇਰੇ ਦੇ ਉੱਪਰ ਆ ਜਾਊਗਾ ਵਰਕ, ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ ਨੌ ਸੌ ਪੰਜਾਹ। ਹਾਂਜੀ, ਇੱਕ ਆਪਣੇ ਕੋਲੇ Cotton ਦੇ ਵਿੱਚ ਇਹ ਸੂਟ ਹੈ, ਬਹੁਤ ਸੋਹਣਾ ਵਰਕ ਹੋਇਆ, ਬਾਟਮ ਆ ਗਈ, ਵਿਦਆਊਟ ਲਾਈਨਿੰਗ ਬਣੂਗਾ, ਸਟੱਫ ਫਾਈਨ ਰਹੂਗਾ। ਸ਼ਰਟ ਤੇ ਆਪਾਂ ਫਰੰਟ ਤੇ ਪਿੰਟੈਕਸ ਪਾ ਕੇ ਬੂਟੀ ਪਾਈ ਹੈ। ਬਹੁਤ ਸੋਹਣਾ ਡਿਜ਼ਾਈਨਰ ਜਿਹਾ ਆਰਟੀਕਲ ਆਪਣਾ ਰੈਡੀ ਹੋਇਆ। ਸੈਮੀ ਸਟਿਚ ਸ਼ਰਟ ਰਹੂਗੀ, ਬੂਟੀ ਆ ਗਈ ਉੱਪਰ ਤੱਕ, ਪਿੰਟੈਕਸ ਪਾਏ ਨੇ, ਪੂਰੀਆਂ ਹੈਵੀ ਸਲੀਵਸ ਆ ਜਾਣਗੀਆਂ। ਪ੍ਰਾਈਸ ਰਹੂਗਾ ਜੀ ਅੱਠ ਸੌ ਪੰਜਾਹ। ਪਿੰਟੈਕਸ ਪਾ ਕੇ ਅਸੀਂ ਸਲੀਵਸ ਦੇ ਉੱਪਰ ਕੰਮ ਕੀਤਾ ਹੈਗਾ। ਪ੍ਰਾਈਸ ਅੱਠ ਸੌ ਪੰਜਾਹ। ਹਾਂਜੀ, ਇੱਕ ਸੂਟ ਆਪਣਾ ਇਹ ਆ ਗਿਆ ਬਲੈਕ ਕਲਰ ਦੇ ਵਿੱਚ, ਸਿਲਕ ਸਟੱਫ ਹੈ, ਸੈਲਫ ਪ੍ਰਿੰਟ ਸਿਲਕ ਰਹੂਗੀ, ਵਿੱਚ ਬਰੀਕ ਜਿਹੀਆਂ ਲਾਈਨਸ ਨੇ। ਸ਼ਰਟ ਦਾ ਫਰੰਟ ਆਜੂ, ਬਹੁਤ ਸੋਹਣਾ ਵਰਕ ਹੋਇਆਗਾ ਸ਼ਰਟ ਦੇ ਫਰੰਟ ਦੇ ਉੱਪਰ, ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ ਇੱਕ ਇੱਕ ਫਲਾਵਰ। ਵਿਸਕੋਸ ਔਰਗੈਂਜਾ ਦੇ ਇਹਦੇ ਨਾਲ ਮਲਟੀ ਕਲਰ ਟਾਈ ਡਾਈ ਦੁਪੱਟਾ ਰਹੂਗਾ। ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਹੈ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪੰਜਾਹ, ਸਤਾਰਾਂ ਸੌ ਪੰਜਾਹ। ਇਸ ਤੋਂ ਨੈਕਸਟ ਆਪਣੇ ਕੋਲ Cotton ਦੇ ਵਿੱਚ ਆ ਗਿਆ ਸੂਟ, ਰਾਮਟੈਕਸ Cotton ਦੇ ਵਿੱਚ ਹੈ। ਬਹੁਤ ਸੋਹਣਾ ਸਟੱਫ ਹੈਗਾ, ਵਿਦਆਊਟ ਲਾਈਨਿੰਗ ਬਣੂਗਾ, ਪਲੇਨ ਬਾਟਮ ਰਹੂਗੀ ਬਲੈਕ ਕਲਰ ਦੀ। ਸ਼ਰਟ ਦਾ ਫਰੰਟ ਆ ਜਾਊਗਾ, ਫਰੰਟ ਫਰੰਟ ਦੇ ਉੱਪਰ ਆਪਣੇ ਪ੍ਰਿੰਟ ਦੇ ਉੱਪਰ ਹਲਕੀ ਜਿਹੀ ਐਮਬ੍ਰੋਇਡਰੀ ਕੀਤੀ ਗਈ ਹੈਗੀ। ਬੈਕ ਆਜੂ, ਬੈਕ ਆਜੂ, ਪਲੇਨ ਬਾਟਮ ਰਹੂਗੀ, ਪਲੇਨ ਬਾਟਮ ਆਜੂਗੀ। ਘੇਰੇ ਨੂੰ ਆਪਾਂ ਪਾਈਪਿੰਗ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈਗੀ ਤੇ ਬਹੁਤ ਸੋਹਣਾ ਇਹਦੇ ਨਾਲ ਮਸਲੀਨ ਦਾ ਦੁਪੱਟਾ ਰਹੂਗਾ। ਫੋਰ ਸਾਈਡ ਫਿਨਿਸ਼ਿੰਗ ਕੀਤੀ ਗਈ ਹੈ ਦੁਪੱਟੇ ਨੂੰ। ਬਹੁਤ ਸੋਹਣਾ ਮਸਲੀਨ ਦਾ ਦੁਪੱਟਾ ਹੈ। ਪ੍ਰਾਈਸ ਰਹੂਗਾ ਜੀ ਤੇਈ ਸੌ। ਫਿਨਿਸ਼ਿੰਗ ਕੀਤੀ ਗਈ ਹੈ ਦੁਪੱਟੇ ਨਾਲ।
ਇਸ ਤੋਂ ਨੈਕਸਟ ਆਪਣੇ ਕੋਲੇ ਇਹ ਸੂਟ ਆ ਗਿਆ। ਬਾਟਮ ਤੇ ਵਰਕ ਆ ਜਾਊਗਾ, ਬਾਟਮ ਤੇ ਵਰਕ ਹੈ। ਸ਼ਰਟ ਦੇ ਫਰੰਟ ਨੈਕ ਤੇ ਵਰਕ ਆ ਜਾਊਗਾ। ਲਾਈਟ ਗ੍ਰੇ ਤੇ ਡਾਰਕ ਗ੍ਰੇ ਦਾ ਕੰਬੀਨੇਸ਼ਨ ਹੈ। ਫਰੰਟ ਨੈਕ ਤੇ ਵਰਕ ਆ ਜਾਊਗਾ। ਵਿਦਆਊਟ ਲਾਈਨਿੰਗ ਬਣੂਗਾ। ਬਹੁਤ ਸੋਹਣਾ ਸਟੱਫ ਹੈਗਾ, ਪਿਓਰ Cotton ਦੇ ਵਿੱਚ ਸਟੱਫ ਬਹੁਤ ਫਾਈਨ ਰਹੂਗਾ। ਸਲੀਵਸ ਦੇ ਉੱਪਰ ਵਰਕ ਆ ਜਾਊਗਾ। ਨਾਲ ਮਸਲੀਨ ਦਾ ਪ੍ਰਿੰਟ ਦੁਪੱਟਾ ਰਹੂਗਾ। ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਹੈ। ਪ੍ਰਾਈਸ ਰਹੂਗਾ ਜੀ ਸੋਲਾਂ ਸੌ, ਸੋਲਾਂ ਸੌ। ਇਸ ਤੋਂ ਨੈਕਸਟ ਆਪਣਾ ਪੇਪਰ ਸਿਲਕ ਦੇ ਵਿੱਚ ਇੱਕ ਇਹ ਸੂਟ ਆ ਜਾਊਗਾ। ਇਸ ਕਲਰ ਦਾ ਕਾਫੀ ਟ੍ਰੈਂਡ ਹੈਗਾ। ਸ਼ਰਟ ਦੇ ਫਰੰਟ ਨੈਕ ਤੇ ਵਰਕ ਹੈ, ਨੈਕ ਤੇ ਵਰਕ ਆ ਜਾਊਗਾ। ਨੀਚੇ ਆ ਗਿਆ ਇੱਕ ਆਪਣੀ ਬੇਲ ਨੈਕ ਤੋਂ, ਸਲੀਵਸ ਦੇ ਉੱਪਰ ਆ ਜਾਊਗਾ ਵਰਕ, ਸਲੀਵਸ ਦੇ ਉੱਪਰ ਹੈਗਾ। ਕਲਰ ਬਹੁਤ ਸੋਹਣਾ ਹੈਗਾ। ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਪੰਜਾਹ, ਪੰਦਰਾਂ ਸੌ ਪੰਜਾਹ। ਹਾਂਜੀ, ਇੱਕ ਇਹ ਆ ਗਿਆ Cotton ਦੇ ਵਿੱਚ, ਸਟੱਫ ਬਹੁਤ ਜ਼ਿਆਦਾ ਫਾਈਨ ਹੈ। ਅਗਲੇ ਮੌਸਮ ਦੇ ਵਿੱਚ ਵੀ ਪੈ ਜੂ, ਵਿਦਆਊਟ ਲਾਈਨਿੰਗ ਬਣੂਗਾ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਗੱਫ ਜਿਹਾ Cotton ਹੈ। ਕਲਰ ਬਹੁਤ ਪਿਆਰਾ ਹੈਗਾ, ਆਰੀ ਵਰਕ ਹੋਇਆਗਾ। ਕਾਫੀ ਆਰਡਰ ਆ ਰਹੇ ਸੀ ਇਸ ਸੂਟ ਦੇ। ਸ਼ਰਟ ਦਾ ਫਰੰਟ ਆ ਗਿਆ ਜੀ, ਬਹੁਤ ਸੋਹਣਾ ਹੈਵੀ ਕੰਮ ਹੋਇਆ ਆਰੀ ਵਰਕ ਦੇ ਵਿੱਚ। ਬਹੁਤ ਹੀ ਪਿਆਰੀ ਲੁੱਕ ਬਣ ਕੇ ਆਉਂਦੀ ਹੈ ਸੂਟ ਦੀ। ਸਟੱਫ ਬਹੁਤ ਜ਼ਿਆਦਾ ਫਾਈਨ ਹੈ। ਸਲੀਵਸ ਦੇ ਉੱਪਰ ਆ ਗਿਆ ਵਰਕ। ਪ੍ਰਾਈਸ ਰਹੂਗਾ ਜੀ ਚੌਦਾਂ ਸੌ ਪੰਜਾਹ, ਚੌਦਾਂ ਸੌ ਪੰਜਾਹ। ਇਸ ਤੋਂ ਨੈਕਸਟ ਆਪਣੇ ਕੋਲੇ ਇਹ ਸੂਟ ਹੈ ਜੀ, ਖਾਦੀ ਮਸਲੀਨ ਦੇ ਵਿੱਚ ਹੈ। ਸਟੱਫ ਬਹੁਤ ਸੋਹਣਾ ਹੁੰਦਾ ਇਹ, ਸਟੱਫ ਬਹੁਤ ਸੋਹਣਾ ਹੈਗਾ। ਬਹੁਤ ਸੋਹਣੇ ਦੇ ਉੱਪਰ ਵਰਕ ਹੋਇਆ। ਸਲੀਵਸ ਆਪਣਾ ਫਰੰਟ ਦੇ ਉੱਪਰ ਫਲਾਰ ਨੇ, ਤਿੰਨ ਘੇਰੇ ਦੇ ਉੱਪਰ ਨੇ, ਉੱਪਰ ਆਪਣੇ ਇੱਕ ਇੱਕ ਫਲਾਰ ਆ ਜਾਊਗਾ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸੂਟ ਦੀ। ਸਲੀਵਸ ਦੇ ਉੱਪਰ ਆ ਜਾਊਗਾ।
ਸਲੀਵਸ ਦੇ ਉੱਪਰ ਆ ਜਾਊਗਾ। ਮਸਲੀਨ ਦਾ ਦੁਪੱਟਾ ਹੈ, tie dye four side lace ਨਾਲ ਫਿਨਿਸ਼ਿੰਗ ਆਜੂ, ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ। ਪ੍ਰਾਈਸ ਰਹੂਗਾ ਜੀ ਸੋਲਾਂ ਸੌ ਪੰਜਾਹ। ਹਾਂਜੀ, ਇੱਕ ਆਪਣੇ ਕੋਲੇ ਇਹ ਸੂਟ ਆ ਗਿਆ ਜੀ ਬਰਬਰੀ ਦੇ ਵਿੱਚ। ਬਹੁਤ ਸੋਹਣਾ ਸਟੱਫ ਹੈ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਕਲਰ ਵੀ ਬਹੁਤ ਪਿਆਰਾ ਹੈ, ਸੀ ਗ੍ਰੀਨ। ਆਪਾਂ ਪਹਿਲਾਂ ਵੀ ਇਸੇ ਕਲਰ ਦੇ ਉੱਪਰ ਰੈਡੀ ਕੀਤਾ ਸੂਟ, ਸੇਮ ਡਿਜ਼ਾਈਨ ਦੇ ਨਾਲ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਇਹਦੀ। ਘੇਰੇ ਦੇ ਉੱਪਰ ਵਰਕ ਆ ਜਾਊਗਾ, ਪੂਰਾ ਹੈਵੀ ਕੰਮ ਹੈ ਘੇਰੇ ਦੇ ਉੱਪਰ ਹੈਗਾ। ਸੇਮ ਹੀ ਵਰਕ ਆਪਣਾ ਸਲੀਵਸ ਦੇ ਉੱਪਰ ਆਊਗਾ, ਹੈਵੀ ਸਲੀਵਸ ਬਣਨਗੀਆਂ। ਸਟੱਫ ਬਹੁਤ ਜ਼ਿਆਦਾ ਫਾਈਨ ਰਹੂਗਾ। ਸਲੀਵਸ ਆ ਗਈਆਂ ਤੇ ਆਪਣੀ ਬਾਟਮ ਦੇ ਉੱਪਰ ਵੀ ਸੇਮ ਹੀ ਕੰਮ ਆ ਜਾਊਗਾ, ਸੇਮ ਬਾਟਮ ਦੇ ਉੱਪਰ ਆਊਗਾ। ਟਾਈ ਡਾਈ ਦੁਪੱਟਾ ਰਹੂਗਾ, ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ। ਪ੍ਰਾਈਸ ਰਹੂਗਾ ਜੀ ਚੌਵੀ ਸੌ, ਚੌਵੀ ਸੌ। ਹਾਂਜੀ, ਇੱਕ ਆਪਣਾ ਇਹ ਆ ਗਿਆ ਸਿਲਕ ਸਟੱਫ ਦੇ ਵਿੱਚ, ਹੈਂਡ ਵਰਕ ਦੇ ਵਿੱਚ। ਸਟੱਫ ਬਹੁਤ ਫਾਈਨ ਹੈ। ਸ਼ਰਟ ਦੇ ਫਰੰਟ ਤੇ ਸਾਰੇ ਤੇ ਵਰਕ ਆ ਜਾਊਗਾ। ਕਲਰ ਬਹੁਤ ਪਿਆਰਾ ਹੈਗਾ। ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਬਰਬਰੀ ਦੇ ਵਿੱਚ ਇਹਦਾ ਟਾਈ ਡਾਈ ਦੁਪੱਟਾ ਰਹੂਗਾ। ਬਰਬਰੀ ਦੇ ਵਿੱਚ ਟਾਈ ਡਾਈ ਦੁਪੱਟਾ, ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਰਹੂਗੀ। ਪ੍ਰਾਈਸ ਰਹੂਗਾ ਜੀ ਛੱਬੀ ਸੌ ਪੰਜਾਹ। ਹਾਂਜੀ, ਇੱਕ ਆਪਣਾ ਇਹ ਆ ਗਿਆ ਲੇਲਨ ਦੇ ਵਿੱਚ ਸੂਟ ਰੈਡੀ ਹੈ। ਲੇਲਨ ਦੇ ਵਿੱਚ ਹੈਗਾ, ਘੇਰੇ ਦੇ ਉੱਪਰ ਵਰਕ ਆ ਗਿਆ। ਬਹੁਤ ਸੋਹਣਾ ਸਟੱਫ ਹੈ ਰੂਬੀ ਲੇਲਨ ਦਾ, Cotton ਸਟੱਫ। ਸਟੱਫ ਬਹੁਤ ਫਾਈਨ ਹੈ। ਘੇਰੇ ਦੇ ਉੱਪਰ ਆ ਜਾਊਗਾ ਵਰਕ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ, ਸਤਾਰਾਂ ਸੌ। ਸਟੱਫ ਬਹੁਤ ਜ਼ਿਆਦਾ ਫਾਈਨ ਹੈ। ਇੱਕ ਰੂਬੀ ਲੇਲਨ ਦੇ ਵਿੱਚ ਆਪਣੇ ਕੋਲੇ ਇਹ ਸੂਟ ਆ ਜਾਏਗਾ।
ਇਹਦਾ ਵੀ ਕਲਰ ਬਹੁਤ ਸੋਹਣਾ ਹੈ। ਘੇਰੇ ਦੇ ਉੱਪਰ ਆ ਜਾਊਗਾ ਵਰਕ, ਘੇਰੇ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ। ਹਾਂਜੀ, ਇੱਕ ਆਪਣੇ ਕੋਲ ਇਹ ਸੂਟ ਦੇ ਕਾਫੀ ਆਰਡਰ ਆ ਰਹੇ ਸੀ। ਚਿਕਨ ਦੀ ਬਾਟਮ ਦੇ ਨਾਲ ਆਪਾਂ ਪੈਚ ਲਗਾ ਕੇ ਸੇਮ ਰੈਡੀ ਕੀਤਾ, ਸੇਮ ਕਲਰ ਦੇ ਵਿੱਚ। ਬਹੁਤ ਸੋਹਣਾ ਇਹਦਾ ਡਿਜ਼ਾਈਨ ਰੈਡੀ ਹੋਇਆ ਸੀ, ਵਿਦਆਊਟ ਲਾਈਨਿੰਗ ਬਣੂਗਾ, ਸਟੱਫ ਬਹੁਤ ਫਾਈਨ ਹੈ। ਹਾਂਜੀ, ਇਹ ਆ ਗਿਆ ਜੀ ਸ਼ਰਟ ਦਾ ਫਰੰਟ ਘੇਰ। ਬਾਟਮ ਦੇ ਹੀ ਅਸੀਂ ਪੈਚ ਲਗਾ ਕੇ ਵਰਕ ਕੀਤਾ ਹੈਗਾ। ਫਰੰਟ ਘੇਰ ਆ ਜਾਊਗਾ, ਸਲੀਵਸ ਆ ਜਾਣਗੀਆਂ। ਪ੍ਰਾਈਸ ਰਹੂਗਾ ਪੰਦਰਾਂ ਸੌ। ਨੈਕਸਟ ਆ ਗਿਆ ਆਪਣਾ ਕਰੇਬ ਦੇ ਵਿੱਚ। ਕਰੇਬ ਦੇ ਵਿੱਚ ਬਹੁਤ ਸੋਹਣੇ ਵਰਕ ਦੇ ਨਾਲ ਸੂਟ ਆਪਣਾ ਰੈਡੀ ਹੋਇਆ। ਘੇਰੇ ਦੇ ਉੱਪਰ ਆ ਜਾਊਗਾ ਵਰਕ, ਘੇਰੇ ਦੇ ਉੱਪਰ ਸੇਮ ਹੀ ਸਲੀਵਸ ਦੇ ਉੱਪਰ ਆ ਜਾਊਗਾ। ਕਰੇਬ ਸਿਲਕ ਦੇ ਵਿੱਚ ਹੈ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ ਸਤਾਰਾਂ ਸੌ ਪੰਜਾਹ। ਹਾਂਜੀ, ਇੱਕ ਇਹ ਵਾਲਾ ਸੂਟ ਆਇਆ ਜੀ ਆਪਣੇ ਕੋਲ, ਰਿਪੀਟ ਆਰਡਰ ਕਾਫੀ ਆ ਰਹੇ ਸੀਗੇ ਰੈਡੀ ਹੋ ਕੇ। Cotton ਸਟੱਫ ਹੈ, ਵਿਦਆਊਟ ਲਾਈਨਿੰਗ ਬਣੂਗਾ, ਬਹੁਤ ਹੀ ਫਾਈਨ ਸਟੱਫ ਰਹੂਗਾ। ਸ਼ਰਟ ਦੇ ਫਰੰਟ ਤੇ ਬੂਟੀ ਆ ਗਈ, ਸੇਮ ਬੂਟੀ ਦੇ ਵਿੱਚ ਸੇਮ ਕਲਰ ਦੇ ਉੱਪਰ ਰੈਡੀ ਹੋਇਆਗਾ। ਫਰੰਟ ਦੇ ਉੱਪਰ ਬੂਟੀ ਆ ਗਈ, ਸਲੀਵਸ ਦੇ ਉੱਪਰ ਪੂਰੀਆਂ ਹੈਵੀ ਕੰਮ ਆ ਜਾਊਗਾ। ਪ੍ਰਾਈਸ ਰਹੂਗਾ ਅੱਠ ਸੌ ਪੰਜਾਹ, ਅੱਠ ਸੌ ਪੰਜਾਹ। ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਵਰਕ ਵਾਲੇ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ, ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਨਾਲ ਐਕਸਟਰਾ ਤੋਂ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਛ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।